ਇਹ ਇਹਨਾਂ ਨੇ ਘੋੜੇ ਕੱਢ ਲਏ ਜਦ ਬੀਹੀ ਬੀਤੀ।
ਹਾਂਜੀ।
ਉਹ ਘੋੜੇ ਜੀ ਤੀਆਂ ਵਾਲੇ ਪਾਸੇ ਬੀਹੀ ਨਿਕਲੇ।
ਠੀਕ ਹੈ ਜੀ।
ਕੁੜੀਆਂ ਨੇ, ਨੌਜਵਾਨਾਂ ਧੀਆਂ ਭੈਣਾਂ ਨੇ।
ਹਾਂਜੀ।
ਫੇਰ ਉਦੋਂ ਬਾਅਦ ਇਹਨੇ ਡੋਗਰ ਦਾ ਵੀ ਬਦਲਾ ਲਿੱਤਾ।
ਠੀਕ ਹੈ ਜੀ।
ਡਾਕੇ ਮਾਰਨੇ, ਮਤਲਬ ਸੁਨਿਆਰ ਬਾਣੀਆਂ ਨੂੰ, ਤਕੜੇ ਘਰਾਂ ਨੂੰ ਲੁੱਟਦਾ ਸੀਗਾ। ਲੁੱਟ ਕੇ ਗਰੀਬਾਂ ਦੇ ਕੁੜੀਆਂ ਦੇ ਵਿਆਹ ਕਰਦਾ ਸੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਮੌੜਾਂ, ਜਿਹੜਾ ਕਿ ਜੱਟ ਜਿਊਣੇ ਮੌੜ ਦਾ ਪਿੰਡ ਹੈ। ਇੱਧਰ ਪਿੱਛੇ ਜਿਊਣੇ ਮੌੜ ਦੀ ਜਿਹੜੀ ਯਾਦਗਾਰ ਬਣੀ ਹੋਈ ਹੈ ਪਿੰਡ ਮੌੜਾਂ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਹ ਜਿਹੜੀ ਯਾਦਗਾਰ ਹੈ ਇਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਨਾਲੇ ਜਿਊਣੇ ਮੌੜ ਨਾਲ ਸੰਬੰਧਿਤ ਜਿਹੜੀ ਸਾਰੀ ਕਹਾਣੀ ਹੈ, ਜਿਹੜੇ ਇੱਥੋਂ ਦੇ ਪਿੰਡ ਦੇ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕਿਵੇਂ ਸਾਰੀ ਜਿਊਣੇ ਮੌੜ ਦੀ ਜਿਹੜੀ ਉਹ ਕਹਾਣੀ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ, ਇਹ ਯਾਦਗਾਰ ਹੈ ਪਿੰਡ ਮੌੜਾਂ ਦੇ ਮੇਨ ਰੋਡ ਦੀ ਜਿਹੜੀ ਬਣੀ ਹੋਈ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਪਿੰਡ ਦੇ ਜਿਹੜੇ ਇੱਥੇ ਮੌੜਾਂ ਪਿੰਡ ਦੇ ਨੇ ਰਹਿਣ ਵਾਲੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਇਹ ਇੱਥੇ ਮੇਨ ਗੇਟ ਤੇ ਜਿਹੜਾ ਉਹ ਬੋਰਡ ਲੱਗਿਆ ਹੋਇਆ ਯਾਦਗਾਰ ਜੱਟ ਜਿਊਣਾ ਮੌੜ ਦੀ, ਤੇ ਇੱਥੇ ਯਾਦਗਾਰ ਜਿਹੜੀ ਬਣਾਈ ਹੋਈ ਹੈ ਪਿੰਡ ਵਾਲਿਆਂ ਵੱਲੋਂ, ਤੇ ਅੰਦਰੋਂ ਆਪਾਂ ਸਾਰੀ ਤੁਹਾਨੂੰ ਦਿਖਾਉਂਦੇ ਆ ਹਨਾ ਯਾਦਗਾਰ। ਪਿੰਡ ਮੌੜਾਂ ਦੇ ਵਿੱਚ ਇਹ ਜਿਹੜੀ ਯਾਦਗਾਰ ਬਣੀ ਹੋਈ ਹੈ ਜੱਟ ਜਿਊਣਾ ਮੌੜ ਦੀ, ਇਹ ਪਿੰਡ ਵਾਸੀਆਂ ਵੱਲੋਂ ਜਿਹੜੀ ਇੱਥੇ ਯਾਦਗਾਰ ਉਹ ਬਣਾਈ ਹੋਈ ਹੈ ਬਿਲਕੁਲ ਮੇਨ ਰੋਡ ਤੇ, ਜਿਹੜਾ ਮੇਨ ਰੋਡ ਚੱਲਦਾ ਹਾਈਵੇ ਦਿੱਲੀ ਵਾਲਾ ਹਨਾ, ਤੇ ਉੱਪਰ ਇੱਥੇ ਲਿਖਿਆ ਹੋਇਆ ਜੱਟ ਜਿਊਣਾ ਮੌੜ। ਤੇ ਸਾਰੀ ਕਹਾਣੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸੁਣਾਵਾਂਗੇ ਵੀ ਕੀ ਸਾਰੀ ਕਹਾਣੀ ਹੈ ਜੱਟ ਜਿਊਣਾ ਮੌੜ ਦੀ, ਉਹਨਾਂ ਨਾਲ ਸੰਬੰਧਿਤ ਸਾਰੀ ਆਪਾਂ ਗੱਲਬਾਤ ਇੱਥੋਂ ਦੇ ਪਿੰਡ ਵਾਲਿਆਂ ਨਾਲ ਕਰਾਂਗੇ। ਇਹ ਯਾਦਗਾਰ ਬਣੀ ਹੋਈ ਹੈ ਜੀ ਇੱਥੇ ਜੱਟ ਜਿਊਣਾ ਮੌੜ ਦੀ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਅੱਜ ਆਪਾਂ ਮੌੜਾਂ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਪਿੰਡ ਦਿਆਂ ਨਾਲ ਆਪਾਂ ਜਿਹੜੀ ਉਹ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਪਹਿਲਾਂ ਤਾਂ ਨਾਮ ਦੱਸ ਦਿਓ ਜੀ ਆਪਣਾ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਠੀਕ ਹੈ ਜੀ। ਤੇ ਸਾਰੀ ਆਪਾਂ ਕਹਾਣੀ ਦੱਸੀਏ ਜੀ ਆਪਣੇ ਦਰਸ਼ਕਾਂ ਨੂੰ ਵੀ ਜੱਟ ਜਿਊਣਾ ਮੌੜ ਨਾਲ ਸੰਬੰਧਿਤ ਹੈ ਨਾ ਜੀ, ਤੁਸੀਂ ਤਾਂ ਪਿੰਡ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਤੁਸੀਂ ਸਾਰੀ ਬਾਰ ਕਹਾਣੀ ਦੱਸੋ ਵੀ ਕੀ ਕਹਾਣੀ ਸੀ ਜਿਊਣੇ ਮੌੜ ਦੀ ਜੀ।
Jeona Modh ਤਾਂ ਹੁਣ ਇੱਦਾਂ ਹੈ ਵੀ ਇਹ ਡਾਕੂ ਸੀਗਾ।
ਠੀਕ ਹੈ ਜੀ।
ਪਹਿਲਾਂ ਆਪਣਾ ਕਿਹੜਾ ਇਹਦਾ ਭਰਾ ਸੀ ਕਿਸਨਾ।
ਹਾਂਜੀ।
ਇਹ ਕਾਲੇ ਪਾਣੀ ਵਗ ਗਿਆ ਸੀ ਜੀ।
ਠੀਕ ਹੈ ਜੀ।
ਕਾਲੇ ਪਾਣੀ ਜਾ ਕੇ ਜਦੋਂ ਹੌਲੀ ਹੌਲੀ ਇਹਨੂੰ ਪਤਾ ਲੱਗਿਆ ਜਿਊਣੇ ਨੂੰ, ਤਾਂ ਜਿਊਣੇ ਨੇ ਮਤਲਬ ਵੀ ਉਦੋਂ ਬਾਅਦ ਡਾਕੇ ਮਾਰਨੇ ਸ਼ੁਰੂ ਕਰਤੇ।
ਹਾਂਜੀ। ਠੀਕ ਹੈ ਜੀ।
ਡਾਕੇ ਮਾਰਨੇ, ਮਤਲਬ ਸੁਨਿਆਰ ਬਾਣੀਆਂ ਨੂੰ, ਤਕੜੇ ਘਰਾਂ ਨੂੰ ਲੁੱਟਦਾ ਸੀਗਾ। ਲੁੱਟ ਕੇ ਗਰੀਬਾਂ ਦੇ ਕੁੜੀਆਂ ਦੇ ਵਿਆਹ ਕਰਦਾ ਸੀ। ਮਤਲਬ ਇਹਨੇ ਘਰ ਵਾਸਤੇ ਨਹੀਂ ਕੁਛ ਜੋੜਿਆ।
ਹਾਂਜੀ।
ਇਹਨੇ ਆਪਣੇ ਜਿਊਣੇ ਮੌੜ ਨੇ।
ਜਿਊਣੇ ਮੌੜ ਨੇ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ। ਉਹ ਫੇਰ ਡਾਕੂ ਬਣਿਆ ਇਹ। ਫੇਰ ਕਦੋਂ ਉਹਦੀ ਚਿੱਠੀ ਵੀ ਆਈ ਪਹੁੰਚੀ ਇਹਦੇ ਕੋਲੇ, ਪਤਾ ਲੱਗਿਆ ਉਹਨੂੰ ਕਿਸਨੇ ਨੂੰ ਵੀ ਇਹ ਤਾਂ ਵੀ ਤੇਰਾ ਭਰਾ ਦੀ ਬਹੁਤ ਚੜ੍ਹਾਈ ਹੋ ਗਈ, ਬਹੁਤ ਡਾਕੂ ਆ।
ਹਾਂਜੀ। ਹਾਂਜੀ।
ਫੇਰ ਉਦੋਂ ਬਾਅਦ ਇਹਨੇ ਡੋਗਰ ਦਾ ਵੀ ਬਦਲਾ ਲਿੱਤਾ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਡੀ ਕਿੰਨੇ ਸਾਲ ਦੀ ਉਮਰ ਹੋ ਗਈ ਜੀ?
ਮੇਰੀ ਹੋ ਗਈ ਜੀ 62 ਸਾਲ ਦੀ ਉਮਰ।
62 ਸਾਲ ਦੀ ਉਮਰ, ਠੀਕ ਹੈ ਜੀ। ਤੇ ਤੁਹਾਨੂੰ ਮਤਲਬ ਪਹਿਲੇ ਬਜ਼ੁਰਗ ਦੱਸਦੇ ਹੋਣਗੇ ਵੀ ਕਿੰਨੇ ਸਾਲ ਪੁਰਾਣੀ ਮਤਲਬ ਗੱਲ ਹੈ ਜੀ ਆਪਾਂ ਜੇ?
ਇਹ ਜੀ ਸਾਨੂੰ ਸਾਡੇ ਇੱਕ ਮਿਸਤਰੀ ਹੁੰਦਾ ਸੀ ਜੀ ਮਿਹਰ ਸਿੰਘ, ਉਹ ਕਹਿੰਦਾ ਵੀ ਅਸੀਂ ਛੋਟੇ ਛੋਟੇ ਹੁੰਦੇ ਤੇ ਵੀ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਵੀ ਅਸੀਂ ਐਂ ਕਰਿਆ, ਫਲਾਣੇ ਥਾਂ ਮੈਂ ਲੁੱਟਿਆ ਤੇ ਕਿਤਾ ਮੈਂ ਉਹ ਕਰਿਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਵੀ ਉਹ ਦੱਸ ਦਿੰਦੇ ਵੀ ਇਹਨੂੰ ਜਿਊਣੇ ਮੌੜ ਨੂੰ ਹੁਣ ਮਰੇ ਨੂੰ ਮਣ ਕਰੇ 150 ਸਾਲ 140 ਇੱਥੇ ਹੋ ਗਿਆ।
ਠੀਕ, ਉਦੋਂ ਦੱਸਦੇ ਹੁੰਦੇ ਸੀ ਤੁਹਾਨੂੰ ਜੀ?
ਉਹਨੂੰ ਮਤਲਬ ਵੀ ਕਿਹੜਾ ਮਿਸਤਰੀ ਮਰ ਗਿਆ, ਉਹ ਕਹਿੰਦਾ ਵੀ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ।
ਬਜ਼ੁਰਗ ਦੱਸਦੇ ਹੁੰਦੇ ਸੀਗੇ। ਠੀਕ ਹੈ ਜੀ, ਠੀਕ ਹੈ।
ਹਾਂ ਜੀ, ਪੁਰਾਣੀ ਗੱਲ ਹੈ ਜੀ।
ਜਾਣੀ ਕਿ ਬਹੁਤ ਪੁਰਾਣੀ ਗੱਲ ਹੈ ਜੀ ਇਹ ਜਿਹੜੀ।
ਹਾਂ
ਠੀਕ ਹੈ ਜੀ, ਠੀਕ ਹੈ। ਹੋਰ ਕੋਈ ਸੰਬੰਧਿਤ ਗੱਲ ਤੁਹਾਨੂੰ ਪਤਾ ਹੋਵੇ ਜੀ ਪੁਰਾਣੇ ਬਜ਼ੁਰਗਾਂ ਤੋਂ, ਜੱਟ ਜਿਊਣੇ ਮੌੜ ਨਾਲ ਸੰਬੰਧਿਤ ਕੋਈ ਕਹਾਣੀ?
ਯਾਰ, ਇਹਦੇ ਨਾਲ ਹੋਰ ਵੀ ਹੈਗੇ ਤੇ ਡਾਕੂ ਇੱਥੇ, ਕਿਸਨੇ ਨੇ ਉੱਥੋਂ ਕਾਲੇ ਪਾਣੀ ਰਿਹਾ ਹੋ ਕੇ ਖੇਤੀ ਵੀ ਕਰੀ ਆ ਉਰੇ।
ਹਾਂਜੀ। ਠੀਕ ਹੈ ਜੀ।
ਇੱਕ ਸਾਡੇ ਪਿੰਡ ਦਾ ਚਤਰਾ ਤੀ ਜੀ ਜ਼ਿਮੀਂਦਾਰ, ਉਹਦੇ 10 ਕਿੱਲੇ ਗੁਰਦੁਆਰੇ ਨਾਂ ਵੀ ਲੱਗੇ ਹੋਏ ਨੇ, ਉਹਨੇ ਗੁਰਦੁਆਰੇ ਨਾਂ ਲਵਾਤੀ ਤੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਜਿਹੜੀ ਆਪਾਂ ਇਹ ਦੇਖ ਰਹੇ ਹਾਂ ਉਰੇ ਆਹ ਥਾਂ ਬਣੀ ਹੋਈ ਹੈ ਸਾਰੀ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਬਣੀ ਨੂੰ?
ਇਹਨੂੰ ਤਾਂ ਜੀ ਹੋ ਗਏ ਉਹਨੇ ਮਤਲਬ 8-10 ਸਾਲ ਹੋ ਗਏ ਹੋਣੇ ਜੀ।
8-10 ਸਾਲ ਹੋ ਗਏ ਬਣੇ ਹੈ।
ਹਾਂ ਜੀ, ਉਦੋਂ ਇਹਦੀ ਯਾਦਗਿਰੀ ਆਪਣੇ ਨਵੇਂ ਨੌਜਵਾਨ ਮੁੰਡਿਆਂ ਨੇ, ਕਲੱਬ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਫਿਰ ਇਹਦੀ ਯਾਦਗਿਰੀ ਬਣਾਈ ਹੈ ਜੀ ਜਿਊਣੇ ਮੌੜ ਦੀ।
ਹਾਂਜੀ। ਠੀਕ ਹੈ ਜੀ, ਠੀਕ ਹੈ। ਜਿਊਣੇ ਮੌੜ ਦੀ। ਜਿਵੇਂ ਆਪਾਂ ਨੈਣਾ ਦੇਵੀ ਵਾਲੀ ਗੱਲ ਮਤਲਬ ਚ ਆਉਂਦੀ ਆ ਕਹਾਣੀ ਇੱਕ ਵੀ ਉੱਥੇ ਛਾਤਰ ਚੜਾਉਣ ਗਏ ਸੀ, ਉਹਦੇ ਬਾਰੇ ਕੋਈ ਮਤਲਬ ਪਤਾ ਹੋਵੇ ਤੁਹਾਨੂੰ ਜੀ?
ਉਹਦੇ ਬਾਰੇ ਜੀ ਇਹਨੂੰ ਕਿਹੜੀ ਨੈਣਾ ਦੇਵੀ ਤੀ ਜੀ, ਇਹਨੂੰ ਵਰਤੀ ਜੀ ਉਹਦਾ।
ਹਾਂਜੀ। ਠੀਕ ਹੈ ਜੀ।
ਉਹਦਾ ਵਰਤੀ ਜਦ ਇਹਨੇ ਡੋਗਰ ਮਾਰਿਆ, ਉਦੋਂ ਫਿਰ ਇਹ ਨੈਣਾ ਦੇਵੀ ਵਗ ਗਿਆ ਸੀ ਛਾਤਰ ਚੜਾਉਣ।
ਹਾਂਜੀ। ਠੀਕ ਹੈ ਜੀ।
ਦੂਜੇ ਕਿਹੜੇ ਨਾਲ ਦੇ ਡਾਕੂ ਤੇ ਉਹ ਪਿੰਡ ਆ ਗਈ ਤੀ।
ਪਿੰਡ ਆ ਗਏ ਸੀ ਜੀ।
ਹਾਂ, ਫਿਰ ਉੱਥੋਂ ਜਾ ਕੇ ਫਿਰ ਇਹਨੇ ਉੱਥੋਂ ਛਾਲ ਵੀ ਮਾਰੀ ਜਦ ਘੇਰਾ ਪੈ ਗਿਆ, ਇਹਨੂੰ ਕੁਛ ਨਹੀਂ ਹੋਇਆ ਸੀ।
ਠੀਕ ਹੈ ਜੀ, ਠੀਕ ਹੈ। ਹਾਂਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਪੁਲਿਸ ਨੇ ਫੜ ਕੇ ਅਸਾਰ ਫਾਹੇ ਦਿੱਤਾ ਜੀ, ਇਹ ਫਾਂਸੀ ਲਾਈ ਹੈ ਜੀ ਇਹਨੂੰ।
ਹਾਂਜੀ। ਠੀਕ ਹੈ ਜੀ, ਠੀਕ ਹੈ। ਤੇ ਉੱਥੇ ਮੇਰੇ ਖਿਆਲ 'ਚ ਸਮਾਧ ਵੀ ਬਣੀ ਹੋਈ ਹੈ ਨਾ ਨੈਣਾ ਦੇਵੀ ਦੇ ਨੇੜੇ ਜੀ?
ਹਾਂ ਨੇ ਥੱਲੇ ਆ ਜੀ ਉਹ ਕੌਲ ਵਾਲੇ ਟੋਬੇ ਤੇ ਜੀ।
ਥੱਲੇ ਆ ਕੋਲਾਂ ਵਾਲੇ ਟੋਬੇ ਦੇ ਕੋਲੇ।
ਹਾਂ ਜੀ,
ਠੀਕ ਹੈ ਜੀ। ਤੇ ਜਿਵੇਂ ਤੁਸੀਂ ਦੱਸਿਆ ਵੀ ਡੋਗਰ ਨੂੰ ਮਾਰਿਆ, ਉਹ ਕੀ ਕਹਾਣੀ ਸੀ ਜੀ, ਉਹਦੇ ਬਾਰੇ ਤੁਹਾਨੂੰ ਪਤਾ ਕੁਝ ਵੀ?
ਇਹਦੇ ਜੀ ਕਿਹੜਾ ਕਿਸਨਾ ਤੀ, ਇਹ ਡਾਕੂ ਸੀ, ਇਹਨੇ ਗਹਿਣੇ ਕੱਪੇ ਲੁੱਟ ਲਏ
ਹਾਂਜੀ। ਡੋਗਰ ਨੇ ਜੀ?
ਨਾ ਇਹਨੇ ਕਿਸਨੇ ਨਹੀਂ, ਡੋਗਰ ਨਾਲ ਜੀ ਇਹਦੀ ਪੱਗ ਵਟਾਈ ਹੋਈ ਸੀ।
ਕਿਸਨੇ ਨੇ ਜੀ, ਠੀਕ। ਠੀਕ ਹੈ ਜੀ।
ਜਦ ਪੱਗ ਵਟਾਈ ਹੋਈ ਤੀ ਜੀ, ਇਹ ਬੇਈਮਾਨ ਹੋ ਗਿਆ ਡੋਗਰ, ਇਹਨੂੰ ਪੁਲਿਸ ਨੂੰ ਫੜਾਤਾ ਜੀ ਸ਼ਰਾਬ ਨਾਲ ਡਕਾ ਕੇ, ਸ਼ਰਾਬੀ ਕਰਕੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਫਿਰ ਪੁਲਿਸ ਨੇ ਫੜ ਕੇ ਤੇ ਪਰਚਾ ਪੁਰਚਾ ਪਾ ਕੇ ਇਹਨੂੰ ਕਾਲੇ ਪਾਣੀ ਜੇਲ੍ਹ 'ਚ ਭੇਜਤਾ ਸੀ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਠੀਕ ਹੈ ਜੀ। ਤੇ ਹੁਣ ਜਿਵੇਂ ਇਹਨਾਂ ਦਾ ਕੋਈ ਪਰਿਵਾਰ ਦਾ ਅੱਗੇ ਮਤਲਬ ਪਿੰਡ 'ਚ ਕੋਈ ਰਹਿੰਦਾ ਹੈ ਉਹਨਾਂ ਨਾਲ ਸੰਬੰਧਿਤ ਕੋਈ, ਜਿਵੇਂ ਘਰਾਂ 'ਚੋਂ ਹੁੰਦੇ ਨੇ?
ਉਹਨੇ ਘਰਾਂ 'ਚ ਤਾਂ ਜੀ ਇਹ ਇਕੱਲੀ ਤੇ ਦੋਵੇਂ ਭਾਈ ਤੇ।
ਦੋਏ ਭਾਈ ਸੀਗੇ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
ਤੇ ਡੋਗਰ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ?
ਡੋਗਰ ਜੀ ਇੱਥੇ ਡਸਕੇ ਦਾ ਜੀ, ਡਸਕੇ ਦਾ ਜੀ।
ਡਸਕੇ ਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਹੋਰ ਕੋਈ ਕਹਾਣੀ ਸੰਬੰਧਿਤ ਜੱਟ ਜਿਊਣੇ ਮੌੜ ਨਾਲ ਤੁਹਾਨੂੰ ਪਤਾ ਹੋਵੇ ਜੀ?
ਜੋਟੇ ਮੌੜ ਨਾਲ ਬਸ ਇੱਕ ਇੱਥੇ ਦਾ ਚਨੈਕੜੇ ਦਾ ਜੀ ਮਜਬੀ ਸਿੰਘ ਤੀ ਇਹਦੇ ਨਾਲ।
ਠੀਕ ਹੈ ਜੀ।
ਇਹਦੇ ਨਾਲ ਚਾਦਰਾ ਤੀ, ਇੱਕ ਆਤਰਾ ਤੀ।
ਹਾਂਜੀ।
ਇਹ ਕਈ ਦੇ ਇਹਦਾ ਪੂਰੀ ਇਹਨਾਂ ਦੀ ਜੀ ਪੂਰੀ ਮਤਲਬ ਇਹਦਾ ਪੂਰੀ ਪਾਰਟੀ ਤੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ। ਤੇ ਇਹ ਮਤਲਬ ਸਾਰੇ ਮਤਲਬ ਚੰਗੇ ਕੰਮਾਂ ਦੇ ਵਿੱਚ ਵੀ ਨਾਮ ਆਉਂਦਾ ਸੀ ਇਹਨਾਂ ਦਾ ਜੀ?
ਹਾਂ ਜੀ, ਚੰਗੇ ਨਾਮ ਤੇ ਕੋਈ ਇਹਨਾਂ ਨੇ ਮਤਲਬ ਵੀ ਗਲਤ ਕੰਮ ਨਹੀਂ ਇਹਨਾਂ ਨੇ ਕੀਤਾ। ਜਿਊਣੇ ਮੌੜ ਨੇ ਜਿੰਨਾ ਵੀ ਕੀਤਾ, ਗਹਿਣੇ ਕੱਪੇ ਲੁੱਟੇ ਨੇ, ਗਰੀਬਾਂ ਦੀਆਂ ਕੁੜੀਆਂ ਵਿਆਹਤੀਆਂ ਜਾਂ ਗਰੀਬਾਂ ਦੇ ਬੱਚੇ ਵਾਲੀਆਂ ਨੂੰ ਘਿਓ ਦੇਤਾ, ਮਤਲਬ ਇਹੋ ਜਿਹੇ ਕੰਮ ਕਰਦਾ ਸੀ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹਨੇ ਆਪਦੇ ਘਰ ਬਾਰੇ ਕੁਛ ਨਹੀਂ ਬਣਾਇਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਤੇ ਜਿਵੇਂ ਹੁਣ ਤੁਸੀਂ ਪਹਿਲਾਂ ਆਪਾਂ ਗੱਲਾਂ ਕਰ ਰਹੇ ਸੀਗੇ ਵੀ ਇੱਥੇ ਪਿੰਡ ਦੇ ਵਿੱਚ ਮੇਲਾ ਹੁੰਦਾ, ਉਹਦੇ ਬਾਰੇ ਮਤਲਬ ਦੱਸ ਦਈਏ ਆਪਾਂ ਵੀ ਕਦੋਂ ਮੇਲਾ ਹੁੰਦਾ, ਕਿੰਨੇ ਦਿਨਾਂ ਦਾ ਹੁੰਦਾ ਉਹ?
ਇਹਦਾ ਮੇਲਾ 3 ਦਿਨ ਜੀ ਹੁੰਦਾ ਇੱਥੇ, 23, 24, 25 ਤਰੀਕ ਨੂੰ ਭੋਗ ਹੁੰਦਾ ਜੀ।
ਠੀਕ ਹੈ ਜੀ।
ਇਹਦੇ ਜਿਊਣੇ ਮੌੜ ਦੇ ਮਤਲਬ ਯਾਦ ਦੇ ਵਿੱਚ ਅਖੰਡ ਪਾਠ ਕਰਾਉਣੇ ਆ।
ਹਾਂਜੀ।
ਬਹੁਤ ਦੁਨੀਆ ਦੂਰੋਂ ਦੂਰੋਂ ਆ ਕੇ, ਦੁਕਾਨਾਂ ਦੱਪਾ ਬਹੁਤ ਲੱਗਦਾ ਜੀ, ਇਕੱਠ ਬਹੁਤ ਹੁੰਦਾ ਜੀ ਉਰੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇੱਥੇ ਗਾਉਣ ਵਾਲੇ ਪਹਿਲਾਂ ਸਿੰਦਾ ਵੀ ਆਉਂਦਾ ਰਿਹਾ, ਹੁਣ ਸਿੰਦਾ ਜੀ ਮਰ ਗਿਆ ਸੀਗਾ, ਹੁਣ ਸੁਖਵਿੰਦਰ ਬਰਾੜ ਉਹਨੂੰ ਬੁਲਾਉਂਦੇ ਨੇ ਜੀ ਭੋਗ ਵਾਲੇ ਦਿਨ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਤੇ ਇਹ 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 ਸਾਰੀ ਥਾਂ ਤੇ ਹੀ ਲੱਗਦਾ ਹੁੰਦਾ ਉਹ ਸਾਰਾ ਮਤਲਬ ਮੇਲਾ ਹੁੰਦਾ ਜਿਹੜਾ ਜੀ, ਇੱਥੇ ਇਕੱਠ ਹੁੰਦਾ ਹੋਊਗਾ ਉਦੋਂ ਵੀ?
ਹਾਂ ਜੀ, ਇੱਥੇ ਸਾਰਾ ਕਿਹੜੀ ਆ ਜੀਰੀ ਖੜੇ ਜੀ, ਇਹ ਗੁਰਦੁਆਰੇ ਦਾ ਥਾਂ ਆ ਜੀ।
ਠੀਕ ਹੈ ਜੀ, ਪਿੱਛੇ।
ਇਹ ਸਾਂ ਦੇ ਆ ਜੀਰੀ ਵਾਲਾ ਸਾਰਾ ਮਤਲਬ ਇੱਥੇ ਇਕੱਠ ਹੁੰਦਾ, ਦੁਕਾਨਾਂ ਦੱਪੇ ਪੂਰਾ ਇੱਥੇ ਮੇਲਾ ਭਰਿਆ ਹੁੰਦਾ ਜੀ, ਪੂਰੀ ਰੌਣਕ ਹੁੰਦੀ ਹੈ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਤੇ ਜਿਵੇਂ ਇੱਕ ਹੋਰ ਬਹੁਤ ਕਹਾਣੀ ਮਸ਼ਹੂਰ ਹੈ ਜੀ ਜੱਟ ਜਿਊਣੇ ਮੌੜ ਨਾਲ, ਲੌਂਗੋਵਾਲ ਦੀ ਕਹਾਣੀ ਹੈ ਨਾ, ਤੀਆਂ ਲੁੱਟਣ ਵਾਲੀ ਕਹਾਣੀ, ਉਹਦੇ ਬਾਰੇ ਵੀ ਆਪਾਂ ਦੱਸੀਏ ਜੀ।
ਹਾਂ ਜੀ, ਹਾਂ ਹਾਂ ਜੀ। ਉਹ ਇਹਨੇ ਜੀ ਤੀਆਂ ਨਹੀਂ ਲੁੱਟੀਆਂ।
ਠੀਕ ਹੈ ਜੀ।
ਉਹ ਗੱਲ ਕੀਤੀ ਉੱਥੇ ਚਾਹੇ ਤਾਂ ਇਹਦੀ ਧਰਮ ਦੀ ਭੈਣ ਤੀ ਕੋਈ ਬਣਾਈ ਹੋਈ ਲੌਂਗੋਵਾਲ ਦੀ, ਇਹ ਆਪਣੇ ਤੀਆਂ ਦੇ ਸਮੇਂ ਦੇ ਵਿੱਚ ਉਧਰ ਵਾਗੇ, ਚਾਹੇ ਉਹਨੂੰ ਸੰਧਾਰਾ ਦੇਣ ਲਾ ਲਓ, ਚਾਹੇ ਉਹਨੂੰ ਮਿਲਣ ਵਾਗੇ।
ਹਾਂਜੀ। ਜੀ। ਠੀਕ ਹੈ ਜੀ। ਹਾਂਜੀ।
ਇਹ ਇਹਨਾਂ ਨੇ ਘੋੜੇ ਕੱਢ ਲਏ ਜਦ ਬੀਹੀ ਬੀਹੀ ਦੀ, ਉਹ ਘੋੜੇ ਜੀ ਤੀਆਂ ਵਾਲੇ ਪਾਸੇ ਬੀਹੀ ਨਿਕਲੇ।
ਹਾਂਜੀ। ਠੀਕ ਹੈ ਜੀ।
ਕੁੜੀਆਂ ਨੇ, ਨੌਜਵਾਨਾਂ ਧੀਆਂ ਭੈਣਾਂ ਨੇ ਆਪਦੇ ਆਪ ਹੀ ਗਹਿਣੇ ਲਾ ਕੇ ਛਿੱਟਣ ਲੱਗੀਆਂ।
ਹਾਂਜੀ। ਠੀਕ ਹੈ ਜੀ।
ਤਾਂ ਜਿਊਣੇ ਮੌੜ ਨੇ ਚਾਦਰਾ ਵਸਾਤਾ, ਕਹਿੰਦਾ ਭੈਣੋ ਅਸੀਂ ਕੁਛ ਲੁੱਟਣ ਨਹੀਂ ਆਏ।
ਹਾਂਜੀ।
ਉਹਦੇ ਵਿੱਚ ਇਹਨਾਂ ਨੇ ਛਿੱਟਤੀਆਂ।
ਹਾਂਜੀ।
ਇਹ ਫਿਰ ਉਹੀ ਟੂਮਾ ਗਹਿਣੇ ਗੱਟੇ ਸਾਰੇ ਇਹਨਾਂ ਨੇ ਵਾਪਸ ਕੀਤੇ।
ਠੀਕ ਹੈ, ਉਹਨਾਂ ਨੂੰ ਵਾਪਸ ਕਰਤੇ ਸੀਗੇ ਜੀ।
ਹਾਂ, ਉਹ ਗੁੱਡੀ ਨੂੰ ਫੜਾ ਕੇ ਆਏ ਜਿਹੜੀ ਧਰਮ ਦੀ ਭੈਣ ਤੀ, ਉਹਨਾਂ ਨੇ ਵਾਪਸ ਕਰਤੇ ਵੀ ਆਪਦੇ ਕਿੰਨੇ ਕਿੰਨੇ ਹੈਗੇ ਉਹਨਾਂ ਨੂੰ ਵਾਪਸ ਕਰ ਦਿਓ।
ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ।
ਇਹਨਾਂ ਨੇ ਕੋਈ ਤੀਆਂ ਨਹੀਂ ਲੁੱਟੀਆਂ।
ਹਾਂਜੀ। ਜਿਵੇਂ ਆਹ ਉਰੇ ਯਾਦਗਾਰ ਬਣਾਈ ਹੈ ਜੀ ਜਿਊਣੇ ਮੌੜ ਦੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਮਾਂ ਦੇਣ ਵਾਸਤੇ।
ਹਾਂਜੀ
ਤੇ ਸਾਰਾ ਆਪਾਂ ਅੱਜ ਪਿੰਡ ਮੌੜਾਂ ਦੇ ਵਿੱਚ ਆ ਕੇ ਤੁਹਾਨੂੰ ਜਿਊਣੇ ਮੌੜ ਉਹਨਾਂ ਦੀ ਜਿਹੜੀ ਯਾਦਗਾਰ ਉਹ ਦਿਖਾਈ ਹੈ ਤੇ ਬਾਕੀ ਸਾਰੀ ਕਹਾਣੀ ਦੱਸੀ ਹੈ ਉਹਨਾਂ ਨਾਲ ਸੰਬੰਧਿਤ, ਉਹਨਾਂ ਦੇ ਜ਼ਿੰਦਗੀ ਬਾਰੇ ਆਪਾਂ ਸਾਰੀਆਂ ਗੱਲਾਂ ਕਰੀਆਂ ਨੇ।
ਹਾਂਜੀ।
ਆਹ ਇੱਥੇ ਯਾਦਗਾਰ ਜਿਹੜੀ ਬਣੀ ਹੋਈ ਹੈ, ਜਿਵੇਂ ਆਪਾਂ ਨੂੰ ਪਿੰਡ ਵਾਲਿਆਂ ਤੋਂ ਪਤਾ ਲੱਗਿਆ ਵੀ ਇੱਥੇ ਜਿਹੜਾ ਉਹ ਮੇਲਾ ਵੀ ਲੱਗਦਾ ਹੈ ਜੱਟ ਜਿਊਣੇ ਮੌੜ ਦੀ ਯਾਦ ਦੇ ਵਿੱਚ, ਹਨਾ, ਇਸੇ ਯਾਦਗਾਰ ਦੇ ਵਿੱਚ। ਇਹ ਬਹੁਤ ਸੋਹਣੀ ਯਾਦਗਾਰ ਇੱਥੇ ਬਣੀ ਹੋਈ ਹੈ ਆ ਵੱਡੇ ਰੋਡ ਦੇ ਉੱਪਰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਪਿੰਡ ਮੌੜਾਂ ਦੇ ਵਿੱਚ ਜੱਟ ਜਿਊਣੇ ਮੌੜ ਉਹਨਾਂ ਦੀ ਯਾਦਗਾਰ ਅਤੇ ਜਿਹੜੇ ਪਿੰਡ ਵਾਲੇ ਸੀਗੇ ਉਹਨਾਂ ਨਾਲ ਆਪਾਂ ਕੁਝ ਗੱਲਬਾਤ ਜਿਹੜੀ ਕੀਤੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਨਾਂ ਬਾਰੇ ਜਿਹੜੀਆਂ ਕਹਾਣੀਆਂ ਨੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।